ਹੁਣ ਇਸ ਟਾਈਮ ਜੀ ਤਿੰਨ ਹਜ਼ਾਰ ਦੇ ਲਗਭਗ ਰਿਕਾਰਡ ਹੈ ਜੀ, ਪੱਥਰ ਦੇ ਰਿਕਾਰਡ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਪੱਥਰ ਦੇ ਐਮ ਐਸ ਪੀ ਬੋਲਦੇ ਆ। ਫਿਰ ਉਸ ਤੋਂ ਬਾਅਦ ਪੱਥਰ ਦੇ ਪਲਾਸਟਿਕ ਦਾ ਆ ਗਏ ਸਿੰਗਲ ਵਾਲੇ ਐਸ ਈ ਪੀ।
ਹੈ। ਕਾਫੀ ਪੁਰਾਣਾ ਜਿਹੜਾ ਟੀ ਵੀ ਹੈ ਅਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਲੈਕ ਐਂਡ ਵਾਈਟ ਜਿਹੜੇ ਪੁਰਾਣੇ ਟੀ ਵੀ ਹੁੰਦੇ ਸਨ, ਸੰਗੀਤ ਨੂੰ ਪਿਆਰ ਕਰਦੇ ਸਨ, ਉਹਨਾਂ ਨੂੰ ਜਿਹੜੀ ਹੈ ਹਰੇਕ ਚੀਜ਼ ਦੀ ਜਿਹੜੀ ਨੌਲੇਜ ਹੁੰਦੀ ਹੈ। ਇਹ ਮੋਬਾਇਲ ਦੀ ਮੈਂ ਤੁਹਾਡੇ ਸਾਹਮਣੇ ਜਿਹੜਾ ਜ਼ਿਕਰ ਕਰ ਰਿਹਾ ਸੀਗਾ ਕਿ ਇਹ ਮੋਬਾਇਲ ਜਿਹੜਾ ਹੈਗਾ, ਇਹ ਮੋਬਾਇਲ ਅਕਸਰ ਹੀ ਦੇਖਣ ਨੂੰ ਮਿਲਦਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਮੋਬਾਇਲ ਜਿਹੜੀਆਂ ਇਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਮੋਬਾਇਲ ਹੁੰਦਾ ਸੀਗਾ ਜਿਹੜਾ ਅਕਸਰ ਹੀ ਟੀ ਵੀ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ। ਟੇਪ ਉਹਨਾਂ ਚੀਜ਼ਾਂ ਨੂੰ ਤਿਆਰ ਕਰਦੇ ਨੇ। ਇਹ ਰੇਡੀਓ ਦੇਖ ਸਕਦੇ ਹੋ ਕਿ ਇਹ ਬਾਹਰ ਦੀ ਕਿਸੇ ਕੰਪਨੀ ਦਾ ਜਿਹੜਾ ਰੇਡੀਓ ਹੈ, ਜਿਹੜਾ ਅੱਜ ਵੀ ਉਹਨਾਂ ਦੇ ਵੱਲੋਂ ਸਾਂਭ ਕੇ ਰੱਖਿਆ। ਬਾਪੂ ਜੀ, ਕਿਹੜੀ ਕਿਹੜੀ
ਬਹੁਤ ਕਲਾਕਾਰਾਂ ਨਾਲ ਮੇਰੀ ਕਲਾ ਕਲਾਕਾਰਾਂ ਨਾਲ ਮੇਰੀ ਮੁਲਾਕਾਤ ਹੋਈ ਹੈ। ਰੰਜਨਾ ਜੀ ਹੋਏ, kay deep ਸਾਹਿਬ ਹੋਏ, ਸੁਦੇਸ਼ ਕਪੂਰ ਹੋਏ, ਜਸਦੇਵ ਯਮਲਾ ਜੀ, ਜਸਦੇਵ ਯਮਲੇ ਦੀ ਘਰ ਘਰ ਵਾਲੀ ਜੀ ਆਪਣਾ ਸਰਬਜੀਤ ਚਿਮਟੇ ਵਾਲੀ, ਗੁਲਸ਼ਨ ਕੋਮਲ ਹੈ ਜੀ, ਗੁਰਦਿਆਲ ਨਿਰਮਾਣ ਧੂਰੀ ਹੋ ਗਿਆ ਜੀ, ਆਪਣਾ ਕਰਮਜੀਤ ਧੂਰੀ ਹੋ ਗਿਆ ਜੀ, ਸਵਰਨ ਲਤਾ, ਰਣਜੀਤ ਕੌਰ, mohmad sadeeq ਸਾਹਿਬ ਨਾਲ ਸਾਰਿਆਂ ਨਾਲ ਮੇਰੀ ਮੁਲਾਕਾਤ ਹੋਈ ਹੋਈ ਹੈ। ਸਾਰਿਆਂ ਦੇ ਮੇਰੇ ਰਜਿਸਟਰ ਲਾਇਆ, ਕਾਪੀ ਲਾਈ ਹੋਈ ਹੈ, ਦੋ ਦੋ ਬੋਲ ਲਿਖਾ ਕੇ ਸਾਈਨ ਕਰਾਏ ਹੋਏ ਹੈ, ਫੋਨ ਨੰਬਰ। ਮੈਂ ਉੱਨੀ ਸੌ ਪਝੱਤਰ ਦੇ ਵਿੱਚ, ਹਾਂ
ਇਹ ਹੁਣ ਵੀ ਚੱਲਦੇ ਨੇ ਜਿੰਨਾ ਰਿਕਾਰਡ ਇੱਥੇ?
ਹਾਂ ਚੱਲਦਾ, ਇਹਦੇ ਇਹਦੇ ਵਿੱਚ ਕੈਸਟ ਚੱਲਦਾ ਹੈ ਜੀ। ਹੁਣ ਦੂਸਰੇ ਦਿਨ ਉਹ ਥੋੜ੍ਹੀ ਸੁਣਾਉਣਾ, ਫਿਰ ਉਹ ਹੋਰ ਸੁਣਾਉਣਾ, ਹੋਰ ਸੁਣਾਉਣਾ, ਸਾਲ ਬਾਅਦ ਕਿਤੇ ਕਹੀਂ ਬੜੀ।
ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਧੀਮਾਨ। ਤੁਸੀਂ ਲਾਇਬ੍ਰੇਰੀਆਂ ਦੇਖੀਆਂ ਹੋਣੀਆਂ ਜਿਨ੍ਹਾਂ ਦੇ ਵਿੱਚ ਕਿਤਾਬਾਂ ਕਿਤਾਬਾਂ ਜਿਹੜੇ ਨੇ ਅੱਜ ਕੱਲ੍ਹ ਦੇ ਨੌਜਵਾਨ ਪੜ੍ਹਦੇ ਹੋਏ ਨਜ਼ਰ ਵੀ ਆਉਂਦੇ ਨੇ, ਪਰ ਤੁਹਾਨੂੰ ਅੱਜ ਇੱਕ ਅਜਿਹੀ ਲਾਇਬ੍ਰੇਰੀ ਜਾਂ ਫਿਰ ਇੱਕ ਅਜਿਹੇ ਅਜਾਇਬ ਘਰ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਸੌ ਸਾਲ ਤੋਂ ਵੱਧ ਪੁਰਾਣਾ ਜਿਹੜਾ ਰਿਕਾਰਡ ਹੈ ਉਹ ਵੀ ਇਸ ਜਿਹੜੀ ਹੈ ਲਾਇਬ੍ਰੇਰੀ ਦੇ ਵਿੱਚ ਜਾਂ ਫਿਰ ਉਹਨਾਂ ਬਜ਼ੁਰਗਾਂ ਦੇ ਕੋਲ ਹਾਲੇ ਵੀ ਪਿਆ ਹੈ ਜੋ ਪੁਰਾਣੇ ਸਮਿਆਂ ਦੇ ਵਿੱਚ ਜੋ ਸੰਗੀਤ ਨੂੰ ਸੁਣਨ ਵਾਲੇ ਸਨ, ਸੰਗੀਤ ਦੇ ਪ੍ਰੇਮੀ ਸਨ, ਜੋ ਸੰਗੀਤ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਜਿਹੜੀ ਇਹ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਇਸ ਵੀਡੀਓ ਦੇ ਵਿੱਚ ਇੰਨਾ ਕੁ ਪੁਰਾਣਾ ਜਿਹੜਾ ਹੈ ਅਸੀਂ ਤੁਹਾਨੂੰ ਜੋ ਵੀ ਸੀ ਆਰ ਹੋਣ ਜਾਂ ਫਿਰ ਜੋ ਉਸ ਟਾਈਮ ਸੀ ਡੀ ਕੈਸਟਾਂ ਚੱਲਦੀਆਂ ਸਨ ਉਹ ਕੈਸਟਾਂ ਅਤੇ ਨਾਲ ਹੀ ਜਿਹੜੇ ਜੋ ਹੱਥ ਦੇ ਨਾਲ ਘੁਮਾਉਂਦੇ ਸਨ ਤਾਂ ਫਿਰ ਉਸ ਦੇ ਵਿੱਚੋਂ ਜਿਹੜਾ ਮਿਊਜ਼ਿਕ ਨਿਕਲਦਾ ਸੀ, ਉਹ ਵੀ ਜਿਹੜੀ ਹੈ ਕਲਾ ਜਾਂ ਫਿਰ ਉਹ ਜਿਹੜਾ ਇਕਵਿਪਮੈਂਟ ਹੈ ਉਹ ਵੀ ਇਸ ਸਮੇਂ ਹੈ। ਅਤੇ ਪੁਰਾਣੇ ਮੋਬਾਈਲ ਹੁਣ ਉਹ ਵੀ ਜਿਹੜੇ ਅੱਜ ਤੁਹਾਨੂੰ ਦਿਖਾਉਂਦੇ ਹਾਂ। ਅਤੇ ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਹੁਣ ਤੱਕ ਇਸ ਨੂੰ ਜਿਹੜਾ ਸੰਭਾਲ ਕੇ ਰੱਖਿਆ ਹੈ, ਉਹ ਮੇਰੇ ਨਾਲ ਇਸ ਸਮੇਂ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ ਜਿਹੜੇ ਮ ਪ੍ਰੋਗਰਾਮ ਦੇਖ ਰਹੇ ਆ ਜੀ। ਮੇਰਾ ਨਾਂ ਜੀ ਜਸਪਾਲ ਸਿੰਘ, ਪਿੰਡ ਕੁੱਥਾ ਖੇੜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ patiala, ਪੰਜਾਬ।
ਬਾਪੂ ਜੀ, ਤੁਸੀਂ ਇੰਨਾ ਪੁਰਾਣਾ ਰਿਕਾਰਡ ਰੱਖਿਆ ਹੋਇਆ ਜੀ ਸਾਂਭ ਕੇ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਰੇਡੀਓ ਜਿਹੜੇ ਨੇ ਤੁਹਾਡੇ ਕੋਲ ਪੁਰਾਣੇ ਪਏ ਨੇ, ਰਿਕਾਰਡਸ ਪਏ ਨੇ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹਨਾਂ ਨੂੰ ਜਿਹੜਾ ਸੰਭਾਲ ਕੇ ਰੱਖਿਆ?
ਮੈਨੂੰ ਮੈਂ ਜੀ ਸਭ ਤੋਂ ਪਹਿਲਾਂ ਇੱਕ ਟੇਪ ਰਿਕਾਰਡ ਲਿਆ ਸੀ ਪੈਨਾਸੋਨਿਕ ਦਾ, ਉਹ ਹੁਣ ਵੀ ਮੇਰੇ ਕੋਲ ਚੱਲਦਾ ਪਿਆ, ਚਲਾ ਕੇ ਦਿਖਾ ਦਾਂਗੇ ਤੁਹਾਨੂੰ ਬਾਅਦ 'ਚ। ਵੀ ਉਹ ਲਿਆ ਸੀ ਮੈਂ ਪਹਿਲਾਂ, ਮੈਨੂੰ ਦੋ ਕੁ ਕੈਸਟਾਂ ਮਿਲੀਆਂ ਨਾਲ, ਫਿਰ ਉਹ ਮੈਨੂੰ ਥੋੜ੍ਹਾ ਜਿਹਾ ਮੈਂ ਕੰਮ ਸਿੱਖਣ ਲੱਗਿਆ ਜੀ, ਉਹ ਪਈਆਂ ਰਹੀਆਂ ਛੇ ਕੁ ਮਹੀਨੇ। ਮੈਂ ਜਦ ਦੁਬਾਰਾ ਚਲਾਈਆਂ, ਉਹ ਦਾਣੇ ਜਿਹੇ ਭੁੰਨਣ ਨੂੰ ਘੁੜ ਘੁੜ ਜਿਹੀ ਲੱਗ ਗਈਆਂ ਕਰਨ। ਫਿਰ ਮੈਂ ਮੇਰੇ ਮਨ 'ਚ ਖਿਆਲ ਆਇਆ ਵੀ ਇਹ ਰਿਕਾਰਡ ਇਕੱਠੇ ਕਰੋ, ਵੀ ਇਹਨਾਂ ਦੀ ਉਮਰ ਬਹੁਤ ਲੰਬੀ ਜ਼ਿਆਦਾ, ਕੈਸਟਾਂ ਖਰਾਬ ਹੋ ਜਾਂਦੀਆਂ, ਰਿਕਾਰਡ ਖਰਾਬ ਹੁੰਦੇ। ਫਿਰ ਮੈਂ ਜੀ ਰਿਕਾਰਡ ਥੋੜ੍ਹੇ ਥੋੜ੍ਹੇ ਖਰੀਦਣੇ ਸ਼ੁਰੂ ਕਰੇ ਜੀ। ਇਹ ਉੱਨੀ ਸੌ ਸੱਤਰ ਬਹੱਤਰ ਦੀ ਗੱਲ ਹੈ ਜੀ। ਪਝੱਤਰ ਦੇ ਵਿੱਚ ਫਿਰ ਮੈਂ ਕਾਫੀ ਸਮਾਨ ਇਕੱਠਾ ਕਰ ਲਿਆ ਸੀ। ਮੇਰੇ ਕੋਲ ਹੁਣ ਇਸ ਟਾਈਮ ਜੀ ਤਿੰਨ ਹਜ਼ਾਰ ਦੇ ਲਗਭਗ ਰਿਕਾਰਡ ਹੈ ਜੀ, ਪੱਥਰ ਦੇ ਰਿਕਾਰਡ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਪੱਥਰ ਦੇ ਨੂੰ ਐਸ ਪੀ ਬੋਲਦੇ ਆ। ਫਿਰ ਉਸ ਤੋਂ ਬਾਅਦ ਪੱਥਰ ਦੇ ਪਲਾਸਟਿਕ ਦਾ ਆ ਗਏ ਸਿੰਗਲ ਵਾਲੇ ਐਸ ਈ ਪੀ। ਉਸ ਤੋਂ ਬਾਅਦ ਆ ਗਏ ਜੀ ਈ ਪੀ, ਈ ਪੀ ਤੋਂ ਬਾਅਦ ਆ ਗਏ ਜੀ ਸੁਪਰ ਸੈਵਨ, ਸੁਪਰ ਸੈਵਨ ਤੋਂ ਬਾਅਦ N L P, national L P record, ਉਸ ਤੋਂ ਬਾਅਦ ਫਿਰ ਐਲ ਪੀ। ਐਨੇ ਨੂੰ ਸਿਸਟਮ ਖਤਮ ਆ ਗਿਆ ਜੀ, ਫਿਰ ਕੈਸਟ ਕਲਚਰ ਚਾਲੂ ਹੋ ਗਿਆ। ਅਤੇ ਮੇਰੇ ਕੋਲ ਹੁਣ ਸਮਝੋ ਜੀ ਇੱਕ ਸੌ ਦੋ ਮਾਡਲ ਮਸ਼ੀਨਾਂ ਵੀ ਹੈ, ਕੋਲੰਬੀਆ ਵੀ ਹੈ, ਗ੍ਰਾਮੋਫੋਨ ਵੀ ਹੈ, ਯਾਨੀ ਕਿ ਦਸ ਦਸ ਰਿਕਾਰਡ ਪਲੇਅਰ ਮੇਰੇ ਕੋਲ ਬਿਜਲੀ ਵਾਲੇ ਪਏ ਆ, ਹੁਣ ਬਿਲਕੁਲ ਚੱਲਦੇ ਆ ਜੀ। ਅਤੇ ਤਿੰਨ ਸੌ ਮੇਰੇ ਕੋਲ ਜੀ ਰੇਡੀਓ ਸੈੱਟ ਪਿਆ ਚੱਲਦਾ, two in one, three in one, single ਵੀ ਹੈ, ਸਾਰਾ ਕੁਛ ਹੈ ਜੀ ਮੇਰੇ ਕੋਲ ਚੱਲਦਾ ਪਿਆ। ਬਾਕੀ ਡੈਕਾਂ ਪਈਆਂ ਜੀ ਮੇਰੇ ਕੋਲ ਵੀਹ ਬਾਈ ਡੈਕਾਂ ਦੀ ਕੈਸਟਾਂ ਪਈਆਂ ਜੀ ਮੇਰੇ ਕੋਲ, ਪੰਜ ਹਜ਼ਾਰ ਕੈਸਟ ਹੈ ਜੀ। ਪੰਦਰਾਂ ਮੇਰੇ ਕੋਲ ਬੀ ਸੀ ਆਰ ਪਏ ਹੈ, ਬੀ ਸੀ ਆਰ ਦੀ ਪੰਜ ਛੇ ਸੌ ਕੈਸਟ ਬੀ ਸੀ ਆਰ ਦੀ ਪਈ ਹੈ। ਇੱਕ ਉਹ ਕੈਮਰੇ ਦੇ ਵਿੱਚ ਕੈਸਟਾਂ ਪੈਂਦੀਆਂ ਹੋਈਆਂ, ਪੰਜ ਛੇ ਸੌ ਕੈਸਟ ਉਹ ਵੀ ਪਈ ਹੈ ਮੇਰੇ ਕੋਲ। ਸੀ ਡੀ ਸੀ ਡੀ ਪਲੇਅਰ ਪਏ ਹੈ ਜੀ ਦਸ ਬਾਰਾਂ ਸੀ ਡੀ ਪਲੇਅਰ, ਦੋ ਹਜ਼ਾਰ ਪੱਚੀ ਸੌ ਦੇ ਲਗਭਗ ਇਹਨਾਂ ਦੀਆਂ ਕੈਸਟਾਂ ਪਈਆਂ ਸੀ ਡੀ ਵਾਲੀਆਂ।
ਜੇਕਰ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਇੰਨਾ ਰਿਕਾਰਡ ਪਿਆ ਤੁਹਾਡੇ ਕੋਲ, ਅਤੇ ਕਦੇ ਜਿਨ੍ਹਾਂ ਦਾ ਰਿਕਾਰਡ ਹੈ ਜਾਂ ਫਿਰ ਜਿਹਨਾਂ ਜਿਹਨਾਂ ਕਲਾਕਾਰਾਂ ਨੇ ਇਸ ਜਿਹੜੀ ਹੈ ਗਾਇਆ ਗਾਣੇ ਨੂੰ, ਜਾਂ ਫਿਰ ਉਹਨਾਂ ਨਾਲ ਵੀ ਕਦੇ ਮੁਲਾਕਾਤ ਹੋਈ ਹੈ ਤੁਹਾਡੀ?
ਮੈਂ ਕਿਹਾ ਜੀ, ਬਹੁਤ ਕਲਾਕਾਰਾਂ ਨਾਲ ਮੇਰੀ ਕਲਾ ਕਲਾਕਾਰਾਂ ਨਾਲ ਮੇਰੀ ਮੁਲਾਕਾਤ ਹੋਈ ਹੈ। ਰੰਜਨਾ ਜੀ ਹੋਏ, kay deep ਸਾਹਿਬ ਹੋਏ, ਸੁਦੇਸ਼ ਕਪੂਰ ਹੋਏ, ਜਸਦੇਵ ਯਮਲਾ ਜੀ, ਜਸਦੇਵ ਯਮਲੇ ਜੀ ਘਰ ਘਰ ਵਾਲੀ ਜੀ, ਆਪਣਾ ਸਰਬਜੀਤ ਚਿਮਟੇ ਵਾਲੀ, ਗੁਲਸ਼ਨ ਕੋਮਲ ਹੈਂ ਜੀ, ਗੁਰਦਿਆਲ ਨਿਰਮਾਣ ਧੂਰੀ ਹੋ ਗਿਆ ਜੀ, ਆਪਣਾ ਕਰਮਜੀਤ ਧੂਰੀ ਹੋ ਗਿਆ ਜੀ, ਸਵਰਨ ਲਤਾ, ਰਣਜੀਤ ਕੌਰ, mohmad sadeeq ਸਾਹਿਬ ਨਾਲ ਸਾਰਿਆਂ ਨਾਲ ਮੇਰੀ ਮੁਲਾਕਾਤ ਹੋਈ ਹੋਈ ਹੈ। ਸਾਰਿਆਂ ਦੇ ਮੇਰੇ ਰਜਿਸਟਰ ਲਾਇਆ, ਕਾਪੀ ਲਾਈ ਹੋਈ ਹੈ, ਦੋ ਦੋ ਬੋਲ ਲਿਖਾ ਕੇ ਸਾਈਨ ਕਰਾਏ ਹੋਏ ਹੈ, ਫੋਨ ਨੰਬਰ ਲਿਖਾਇਆ ਹੋਇਆ।
ਜੇਕਰ ਸਾਰੇ ਰਿਕਾਰਡਸ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣਾ ਰਿਕਾਰਡ ਕਿਹਨਾਂ ਦਾ ਹੋਏਗਾ ਅਤੇ ਕਿਹੜੇ ਸਿੰਗਰ?
ਮੇਰੇ ਕੋਲ ਨੂਰ ਜਹਾਂ, ਮਤਲਬ ਨੂਰ ਜਹਾਂ, ਹਾਂ ਜੀ, ਉਹ ਮਤਲਬ ਉੱਨੀ ਸੌ ਦੇ ਲਗਭਗ ਦਾ ਪਿਆ ਜੀ। ਮਹਾਰਾਜਾ ਪਟਿਆਲੇ ਦੇ ਵਿਆਹ ਦੇ ਵਿੱਚ ਆਈ ਸੀ ਗਾਉਣ, ਉਹਦਾ ਪਿਆ। ਅਤੇ ਮਹਾਰਾਜਾ ਪਟਿਆਲੇ ਦੇ ਜਿਹੜੇ ਮਤਲਬ ਰਾਜ ਗਾਇਕ ਸੀ ਉਹਨਾਂ ਦੇ ਵੀ ਭਾਈ ਛੈਲਾ ਜੀ, ਉਹਨਾਂ ਦੇ ਪਈਆਂ। ਹੋਰ ਬਹੁਤ ਸਾਰੇ ਕਲਾਕਾਰਾਂ ਦੇ ਰਿਕਾਰਡ ਪਈਆਂ, ਪੰਜਾਬ ਦੇ ਤਾਂ ਸਾਰਿਆਂ ਦੇ ਸਮਝੋ। ਮੇਰੇ ਕੋਲ ਜੀ ਇੱਕ ਹਜ਼ਾਰ ਕਲਾਕਾਰਾਂ ਦੀ ਰਿਕੋ ਰਿਕਾਰਡਾਂ ਰਾਹੀਂ ਆਵਾਜ਼ ਸਾਂਭੀ ਗਈ ਹੈ। ਪ ਪੰਜਾਬੀ ਯੂਨੀਵਰਸਿਟੀ patiala ਤੋਂ ਜੀ ਇੱਕ ਮੁੰਡੇ ਨੇ, ਇੱਕ ਕੁੜੀ ਕੁੜੀ ਨੇ ਮੇਰੇ ਸਮਾਨ 'ਤੇ ਪੀ ਐਚ ਡੀ ਕਰ ਲਈ। ਬਸ ਜਿੰਨਾ ਕੁ ਸਮਾਨ ਹੈ, ਇੰਨੇ ਕੁ ਸਮਾਨ 'ਤੇ ਉਹਨਾਂ ਨੇ ਮੇਰੇ ਕੋਲ ਕਰ ਲਿਆ।
ਅਤੇ ਅੱਜ ਕੱਲ੍ਹ ਤਾਂ ਵੈਸੇ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਕੋਈ ਸਾਲ ਦੋ ਸਾਲ ਪੁਰਾਣੀ ਕੈਸਟ ਹੋਵੇ, ਉਹ ਨਹੀਂ ਸਾਂਭ ਕੇ ਰੱਖਦਾ, ਤਾਂ ਤੁਸੀਂ ਤਾਂ ਉੱਨੀ ਸੌ ਜਿਹੜੀ ਗੱਲ ਕਰ ਰਹੇ ਹੋ, ਉੱਨੀ ਸੌ ਸੰਨ ਦੀਆਂ ਜਿਹੜੀ ਕੈਸਟਾਂ ਨੇ, ਟੇਪ ਰਿਕਾਰਡ ਨੇ ਸਾਂਭ ਕੇ ਰੱਖੀਆਂ ਨੇ। ਕਦੇ ਕੋਈ ਇਹਨਾਂ ਨੂੰ ਜਿ- ਜਿਵੇਂ ਤੁਸੀਂ ਦੱਸ ਰਹੇ ਹੋ ਇੰਨਾ ਪੁਰਾਣਾ ਹੈ, ਕਦੇ ਕੋਈ ਤੁਹਾਡੇ ਕੋਲ ਕਿਸੇ ਨੇ ਪਹੁੰਚ ਕੀਤੀ ਹੈ ਕਿ ਤੁਸੀਂ ਇੰਨਾ ਪੁਰਾਣਾ ਰਿਕਾਰਡ ਰੱਖਿਆ ਹੈ, ਅਤੇ ਕਦੇ ਉਹਨੂੰ ਮਨ ਦੇ ਵਿੱਚ ਆਇਆ ਹੋਵੇ ਜਾਂ ਫਿਰ ਕਿਸੇ ਨੇ ਕਿਹਾ ਹੋਵੇ ਕਿ ਮੈਨੂੰ ਦੇ ਦਿਓ?
ਨਹੀਂ, ਮੈਂ ਵੇਚਦਾ ਨਹੀਂ ਹੈ ਜੀ, ਕਿਉਂ ਮੈਨੂੰ ਲਗਾਓ ਹੈ। ਮੈਂ ਜੇ ਵੇਚੀ ਜਾਵਾਂਗਾ ਫਿਰ ਤਾਂ ਮੇਰੇ ਕੋਲ ਕੁਛ ਵੀ ਨਹੀਂ ਰਹਿਣਾ ਹੈਗਾ। ਕੋਈ ਆਏਗਾ ਮੈਨੂੰ ਇਹ ਦੇ ਦਿਓ, ਇਹ ਦੇ ਦਿਓ। ਫਿਰ ਮੈਂ ਤਕਰੀਬਨ ਇੱਕ ਕੰਮ ਕਰ ਲੈਂਦਾ ਜੀ ਮੈਂ, ਮਤਲਬ ਜੇ ਰਿਕਾਰਡ ਦੀਆਂ ਮੇਰੇ ਕੋਲ ਦੋ ਕਾਪੀਆਂ ਆ ਗਈਆਂ, ਇੱਕ ਮੈਂ ਰੱਖ ਲਵਾਂਗਾ, ਅਗਲੇ ਨੂੰ ਜੇ ਕੋਈ ਆ ਗਿਆ ਉਹਨੂੰ ਮੈਂ ਦੇ ਦਿੰਦਾ। ਮੈਂ ਕਮਾਈ ਵੀ ਨਹੀਂ ਕਰਦਾ, ਮੁਨਾਫਾ ਵੀ ਨਹੀਂ ਵੀ ਮੈਂ ਵਿੱਚ ਤੋਂ ਵਿੱਚ ਪੈਸੇ ਕਮਾਉਣੇ ਹੈ। ਜੋ ਰੇਟ ਆਏਗਾ ਮੈਂ ਉਹੀ ਦੇ ਦਿੰਦਾ। ਜਿੰਨੇ ਕੁ ਲਾਏ ਵੇ ਹੁੰਦੇ ਆ ਉਨੇ ਕੁ ਲੈ ਲੈਣਾ ਮੈਂ। ਅਗਲੇ ਦਾ ਵੀ ਰੂਹ ਖੁਸ਼ ਹੁੰਦੀ ਹੈ, ਅਗਲਾ ਸੁਣੇਗਾ, ਕੋਈ ਗਾਵੇ, ਮਤਲਬ ਸੁਣੇਗਾ ਅਗਲਾ, ਯਾਦ ਰੱਖੇਗਾ ਵੀ ਫਲਾਣੇ ਬੰਦੇ ਨੇ ਮੈਨੂੰ ਰਿਕਾਰਡ ਦਿਆ। ਆਪਾਂ ਲੁੱਟ ਮਾਰ ਨਹੀਂ ਕਰਦੇ ਵੀ।
ਸਭ ਸਭ ਤੋਂ ਪਹਿਲਾਂ ਕੀ ਕੀ ਖਰੀਦਿਆ ਸੀਗਾ, ਰਿਕਾਰਡ ਖਰੀਦਿਆ ਸੀ ਜਾਂ ਫਿਰ ਜਿਸ ਤਰ੍ਹਾਂ
ਟੇਪ ਰਿਕਾਰਡ ਉਹ ਮੈਂ ਹਾਂ ਪੈਨਾਸੋਨਿਕ ਦੀ ਉਹ ਪਈ ਹੈ ਜੀ।
ਜੀ ਜੀ, ਸ਼ਾਇਦ ਉਹ ਵੀ ਦਿਖਾ ਰਹੇ ਇਹ ਕੈਸੇ
ਹਾਂ ਇਹ ਹੈ ਜੀ, ਹਾਂ ਇਹ ਹੈ ਜੀ, ਠੀਕ ਹੈ।
ਇਹ ਕਿਹੜੇ ਸੰਨ ਦੇ ਵਿੱਚ ਲਿਖੇ?
ਇਹ ਮੈਂ ਉੱਨੀ ਸੌ ਪਝੱਤਰ ਦੇ ਵਿੱਚ ਲਿਆ, ਹਾਂ ਲਿਆ ਸੀ।
ਉੱਨੀ ਸੌ ਪਚੱਤਰ ਦੇ ਵਿੱਚ। ਤੇ ਹੁਣ ਵੀ ਚੱਲਦੇ ਨੇ ਜਿੰਨਾ ਰਿਕਾਰਡ ਇੱਥੇ ਪਿਆ?
ਹਾਂ ਚੱਲਦਾ ਜੀ, ਇਹਦੇ ਇਹਦੇ ਵਿੱਚ ਕੈਸਟ ਚੱਲਦਾ, ਇਹ ਵੀ ਚਲਾ ਕੇ ਦਿਖਾ ਦਿੰਦਾ ਤੁਹਾਨੂੰ ਮੈਂ, ਚੱਲਦਾ ਜੀ, ਕੈਸਟ ਚੱਲਦੀ।
ਤੇ ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ, ਕਿਉਂਕਿ ਅਸੀਂ ਵੀ ਦੇਖ ਰਹੇ ਹਾਂ ਕਿ ਤੁਸੀਂ ਇੱਕ ਕਮਰੇ ਨੂੰ ਪੂਰੀ ਲਾਇਬ੍ਰੇਰੀ ਜਾਂ ਫਿਰ ਜਿਵੇਂ ਅਜਾਇਬ ਘਰ ਦੀ ਤਰ੍ਹਾਂ ਜਿਹੜਾ ਬਣਾਇਆ ਹੋਇਆ।
ਬਸ ਜੀ ਮੈਂ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ, ਮੈਂ ਥੋੜ੍ਹੀ ਜਿਹੀ ਮਤਲਬ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਸਮਝੋ। ਜਿੰਨੇ ਕੁ ਮੇਰੇ ਕੋਲ ਘਰਦਿਆਂ ਦੇ ਸਾਰੇ ਖਰਚੇ ਪੂਰੇ ਕਰਕੇ, ਘਰਦਿਆਂ ਨੂੰ ਮੈਂ ਤੰਗ ਨਹੀਂ ਕਰਦਾ ਸੀ ਬਈ ਮਤਲਬ ਉਹਨਾਂ ਨੂੰ ਤੰਗ ਕਰਿਆ ਮੈਂ ਸਮਾਨ ਲਿਆ ਨਾ। ਹੁਣ ਵੀ ਮੇਰਾ ਅਸੂਲ ਹੈ ਜੀ, ਤਾਂ ਆਪਣੇ ਬੱਚਿਆਂ ਦੇ, ਘਰ ਵਾਲੀ ਦੇ, ਬੱਚਿਆਂ ਦੇ ਖਰਚੇ ਪੂਰੇ ਕਰਕੇ, ਚਾਹੇ ਮੇਰੇ ਕੋਲ ਦੋ ਮਹੀਨੇ 'ਚ ਦੋ ਹਜ਼ਾਰ ਬਚਿਆ, ਮੈਂ ਦੋ ਹਜ਼ਾਰ ਦਾ ਹੀ ਸਮਾਨ ਲੈਣਾ, ਮੈਂ ਜ਼ਿਆਦਾ ਨਹੀਂ।
ਹੁਣ ਵੀ ਮਨ ਦੇ ਵਿੱਚ ਹੁੰਦਾ, ਪੁਰਾਣੀਆਂ ਚੀਜ਼ਾਂ ਮਿਲ ਜਾਂਦੀਆਂ ਹੁਣ ਵੀ ਤੁਹਾਨੂੰ ਕਿਤੋਂ?
ਹਾਂ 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 ਜੀ ਹਾਂ, ਮਿਲ ਜਾਂਦੀਆਂ, ਬਹੁਤ ਮਿਲ ਜਾਂਦੀਆਂ।
ਕਿਵੇਂ ਰਾਜਪੁਰਾ ਸ਼ਹਿਰ 'ਚ ਜਾਂ ਫਿਰ ਆਸ-ਪਾਸ ਕਿਤੇ ਹੋਰ ਜਾਣਾ ਪੈਂਦਾ?
ਨਹੀਂ, ਮੈਨੂੰ ਮੈਂ ਅੱਠ ਸੂਬੇ ਘੁੰਮ ਲਿਆ ਜੀ ਮੈਂ। ਹਾਂ ਮੈਨੂੰ ਹਾਂ ਅੱਠ ਸੂਬੇ।
ਜੋ ਸਾਰਾ ਇਕੱਠਾ ਕੀਤਾ ਅੱਠ ਸੂਬਿਆਂ ਦੇ ਵਿੱਚ।
ਮੈਂ ਸਵੇਰ ਦੀ ਰੋਟੀ ਘਰਾਂ ਖਾ ਲੈਣੀ ਹੈ, ਰਾਤ ਦੀ ਪਤਾ ਨਹੀਂ ਵੀ ਕਿੱਥੇ ਖਾਣੀ ਹੈ, ਮੈਨੂੰ ਪਤਾ ਨਹੀਂ। ਮੇਰਾ ਬੈਗ ਰੱਖਿਆ, ਬੈਗ ਦੇ ਵਿੱਚ ਇੱਕ ਲੋਈ, ਇੱਕ ਪਾਣੀ ਦੀ ਬੋਤਲ, ਇੱਕ ਗਲਾਸ, ਇਹ ਤਿੰਨ ਚੀਜ਼ਾਂ ਹਰ ਟਾਈਮ ਮੇਰੇ ਬੈਗ ਦੇ ਵਿੱਚ ਹੁੰਦੀਆਂ ਜੀ। ਇਹ ਨਹੀਂ ਪਤਾ ਵੀ ਕਿੱਥੇ ਮੈਨੂੰ ਪਾਣੀ ਮਤਲਬ ਰਾਤ ਕੱਟਣੀ ਪੈ ਜਾਊਗੀ। ਕੋਈ ਕੋਈ ਮੈਂ ਇੱਕ ਚੀਜ਼ ਹੋਰ ਹੈ ਜੀ, ਮੈਂ ਜਾਤ ਬਰਾਦਰੀ ਨਹੀਂ ਦੇਖੀ ਹੈਗੀ ਕਿਤੇ ਵੀ। ਮੈਨੂੰ ਮਤਲਬ ਜੇ ਅਗਲੇ ਨੇ ਕਹਿ ਦਿਆ ਜੀ ਅੰਕਲ ਜੀ ਅਸੀਂ ਇਸ ਬਰਾਦਰੀ ਦੇ ਬੰਦੇ ਹਾਂ, ਮੈਂ ਉਹਨੂੰ ਕਹਿ ਦਿੰਦਾ ਮੈਨੂੰ ਬਰਾਦਰੀ ਤੱਕ ਕੋਈ ਮਤਲਬ ਨਹੀਂ। ਮੈਂ ਇੱਕ ਜਗ੍ਹਾ ਸਮਾਨ ਲੈਣ ਗਿਆ ਜੀ, ਮੈਨੂੰ ਕਹਿਣ ਲੱਗੇ ਵੀ ਸਾਡੀ ਬਰਾਦਰੀ ਹੋਰ ਤਰ੍ਹਾਂ ਦੀ ਹੈ। ਮੈਂ ਕਿਹਾ ਮੈਨੂੰ ਬਰਾਦਰੀ ਨਾਲ ਕੋਈ ਮਤਲਬ ਨਹੀਂ। ਕਹਿਣ ਲੱਗੇ ਅੰਕਲ ਜੀ ਚਾਹ, ਮੈਂ ਕਿਹਾ ਬਈ ਮੈਂ ਚਾਹ ਵੀ ਪੀਵਾਂ, ਮੈਂ ਰੋਟੀ ਵੀ ਖਾਣੀ ਹੈ। ਮੈਂ ਜੇ ਰਾਤ ਮਤਲਬ ਹਨੇਰਾ ਹੋ ਗਿਆ, ਮੈਂ ਮੰਜਾ ਦੇ ਦਿਓ, ਪੈ ਵੀ ਜਾਵਾਂਗਾ, ਰਾਤ ਵੀ ਕੱਟਾਂਗਾ ਜੀ। ਮੈਂ ਸ਼ਰਮਾਂਦਾ ਨਹੀਂ ਜੀ ਮੈਂ ਕਿਤੇ ਜਾ ਕੇ।
ਤੇ ਜਿਸ ਤਰ੍ਹਾਂ ਆਪਾਂ ਜੇਕਰ ਗੱਲ ਕਰੀਏ ਕਿ ਜ਼ਿੰਦਗੀ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਦੀ ਸਥਿਤੀ ਵੀ ਆ ਜਾਂਦੀ ਹੈ ਕਿ ਮਨ ਦੇ ਵਿੱਚ ਹੁੰਦਾ ਕਿ ਮੈਂ ਇੰਨਾ ਕੁਛ ਜੋੜਿਆ, ਕਦੇ ਕੁਛ ਇਸ ਚੀਜ਼ ਨਹੀਂ ਕੀਤੀ ਹੈਗੀ, ਅਤੇ ਕਦੇ ਇਸ ਤਰ੍ਹਾਂ ਦਾ ਕੋਈ ਲਾਈਫ ਦੇ ਵਿੱਚ ਕੋਈ ਕਿੱਸਾ?
ਹਾਂ ਨਹੀਂ ਜੀ ਨਾ, ਮੈਂ ਮੈਨੂੰ ਰੰਜ ਰੰਜਿਸ਼ ਹੈ ਹੀ ਨਹੀਂ। ਸਨਮਾਨ ਬਹੁਤ ਮਿ- ਮਿਲੇ ਵੇ ਹੈ। ਮੈਂ ਢਿੱਡ ਪਾੜ ਕੇ ਦਿਖਾਵਾਂ ਜੀ, ਉਹ ਭਰਿਆ ਪਿਆ ਸਨਮਾਨ ਬਹੁਤ ਬਹੁਤ ਪ- ਪਈਆਂ ਦਿਖਾ ਦੇਣੇ ਜੀ। ਬਹੁਤ ਆਰਟੀਕਲ ਮੇਰੇ ਪੰਦਰਾਂ ਵੀਹ ਤਾਂ ਅਖਬਾਰਾਂ ਦੇ ਵਿੱਚ ਆਰਟੀਕਲ ਲੱਗੇ ਹੋਏ ਹੈ ਜੀ। ਮੇਰੇ ਖਿਆਲ ਵੀਹ ਪੱਚੀ ਮੈਨੂੰ ਸਨਮਾਨ ਮਿਲੇ ਹੋਏ ਨੇ। ਦੋ ਹਜ਼ਾਰ ਬਾਈ ਦੇ ਵਿੱਚ ਭਾਈ ਸਾਹਿਬ ਉੱਥੇ ਦੇ ਐਸ ਡੀ ਐਮ ਸਾਹਿਬ ਰਾਜਪੁਰਾ ਨੇ ਸਨਮਾਨਿਤ ਕਰਿਆ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਪੰਦਰਾਂ ਅਗਸਤ ਨੂੰ।
ਅਤੇ ਜਿਸ ਤਰ੍ਹਾਂ ਤੁਸੀਂ ਹੁਣ ਇਹ ਇੰਨਾ ਸਮਾਨ ਸੰਭਾਲ ਕੇ ਰੱਖਿਆ ਹੋਇਆ, ਅੱਗੇ ਬੱਚੇ ਨੇ, ਕਿ ਉਹ ਵੀ ਇਸ ਦਾ ਸਾਂਭ ਸੰਭਾਲ ਕਰਦੇ ਨੇ?
ਹਾਂ ਹਾਂ, ਉਹ ਮੁੰਡੇ ਜੀ ਮੇਰਾ ਜਨਰਲ ਸਹਾਇਕ ਕਹਿ ਲਿਓ, ਚਾਹੇ ਜੋ ਮਰਜ਼ੀ ਕਹਿ ਲਿਓ ਜੀ, ਉਹ ਨਾਲ ਹੁੰਦਾ, ਪਰ ਅੱਜ ਤੁਹਾਡੇ ਕਰਕੇ ਉਹ ਆਇਆ ਨਹੀਂ ਹੈਗਾ।
ਜਨਰਲ ਸਾਹਿਬ ਅੱਜ ਬਾਹਰ ਨੇ।
ਹਾਂ ਹਾਂ ਹਾਂ, ਜਨਰਲ ਮੇਰੇ ਮਤਲਬ ਜੋ ਮਰਜ਼ੀ ਕਹਿ ਲਓ ਜੀ, ਮੇਰਾ ਸਹਾਇਕ ਹੈ, ਪੂਰੀ ਜਾਣਕਾਰੀ ਹੈ ਜੀ। ਹਾਂ, ਉਹਨੂੰ ਮੈਂ ਨਾਲ ਰੱਖਦਾ ਜੀ ਹਰ ਟਾਈਮ। ਜੇ ਕਿਤੇ ਬਾਹਰ ਜਾਵਾਂਗਾ ਮੇਰੇ ਨਾਲ ਹੋਏਗਾ ਉਹ।
ਹਾਂਜੀ,
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਭ ਤੋਂ ਪੁਰਾਣਾ ਜਿਹੜਾ ਤੁਹਾਡੇ ਕੋਲ ਟੇਪ ਰਿਕਾਰਡ ਹੈ, ਇਸ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਚੀਜ਼ ਪਈ ਹੈ ਤੁਹਾਡੇ ਕੋਲ?
ਚਾਰ ਪੰਜ ਦਾ ਟੇਪ ਰਿਕਾਰਡ ਹੈ ਜੀ, ਬਹੁਤ ਸਮਾਨ ਹੈ ਸਮਝੋ ਜੀ, V C R, record player, black and white T V, ਰੰਗੀਨ ਟੀ ਵੀ ਹੈ ਜੀ।
ਚੱਲਦੇ ਨੇ ਸਾਰੇ ਕੰਡੀਸ਼ਨ ਦੇ?
ਹਾਂ, ਚੱਲਦੇ ਹੈ ਜੀ ਉੱਦਾਂ, ਜਦ ਤੁਸੀਂ ਆਏ ਚੱਲਦੇ ਰਹੇ ਤੇ ਬਲੈਕ ਐਂਡ ਟੀ ਵੀ, ਰੰਗਦਾਰ ਵੀ ਟੀ ਵੀ ਪਏ ਹੈ, ਰਿਕਾਰਡ ਪਲੇਅਰਾਂ ਸਾਰੀਆਂ ਚੱਲਦੀਆਂ ਜੀ।
ਜੀ ਜੀ।
ਅਤੇ ਬਾਕੀ
ਜਿਵੇਂ ਤੁਸੀਂ ਇੰਨਾ ਰਿਕਾਰਡ ਸਾਂਭ ਕੇ ਰੱਖਿਆ, ਕਦੇ ਕਿਸੇ ਕਲਾਕਾਰ ਨੂੰ ਜਾ ਕੇ ਮਿਲੇ ਹੋ ਕਿ ਮੇਰੇ ਕੋਲ ਤੇਰੇ ਤੇਰਾ ਇੰਨਾ ਪੁਰਾਣਾ ਰਿਕਾਰਡ ਪਿਆ, ਤਾਂ ਉਸ ਸਮੇਂ ਦੀ ਖੁਸ਼ੀ ਕਿਵੇਂ ਦੀ ਹੁੰਦੀ?
ਉਨੀ ਖੁਸ਼ੀ ਬਹੁਤ ਹੁੰਦੀ ਹੈ ਜੀ, ਬਹੁਤ। ਰਣਜੀਤ ਕੌਰ ਨੂੰ ਮੈਂ ਦਿਖਾਇਆ ਜੀ ਮਾਹੀ ਵੇ ਮਾਹੀ ਵੇ ਮੈਨੂੰ ਭੰਗ ਚੜ੍ਹ ਗਈ, ਉੱਨੀ ਸੌ ਉਹਨਾਂ ਦਾ ਪੈਂਹਠ ਦੇ ਵਿੱਚ ਆਇਆ ਸੀ, ਬੜੀ ਖੁਸ਼ ਹੋਈ ਜੀ ਉਹ। ਉਹ ਤਾਂ ਗਿਆ ਸੀ ਲੁ ਲੁਧਿਆਣੇ ਮਿਲ ਕੇ ਆਇਆ ਸੀ, ਉਹਨਾਂ ਨੂੰ ਮੈਂ ਦਿਖਾਇਆ ਫਿਰ ਮਾਹੀ ਵੇ ਮਾਹੀ ਵੇ ਮੈਨੂੰ ਭੰਗ ਚੜ੍ਹ ਗਈ, ਅਮਰ ਸਿੰਘ ਸ਼ੇਰਪੁਰੀ ਨਾਲ ਹੈ ਜੀ।
ਪੂਰੇ ਜਦੋਂ ਤੁਸੀਂ ਹੁੰਦੇ ਹੋ ਤਾਂ ਕਿਹੜਾ ਗਾਣਾ ਜਿਹੜਾ ਸਭ ਤੋਂ ਜ਼ਿਆਦਾ ਸੁਣਦੇ ਹੋ?
ਉਹ ਮੈਨੂੰ ਤਾਂ ਜੀ ਮੈਂ ਰਾਤ ਨੂੰ ਜਿਸ ਤਰ੍ਹਾਂ ਨਾ ਮਤਲਬ ਉਹ ਜਿਸ ਤਰ੍ਹਾਂ ਮੈਂ ਕਹਿ ਕੇ ਹਟਿਆ ਮਾਹੀ ਵੇ ਮਾਹੀ ਵੇ ਮੈਨੂੰ ਭੰਗ ਚੜ੍ਹ ਗਈ, ਮੈਂ ਉਹ ਦੁਪਹਿਰੇ ਨਾ ਮੈਂ ਜਦ ਕੰਮ ਕਰਦਾ ਨਾ, ਮੇਰੇ ਕੋਲ ਮੈਂ ਮੈਂ ਐਸਾ ਜਿਹਾ ਬੰਦਾ ਜੀ, ਮੈਂ ਆਪਣੀ ਜਗ੍ਹਾ ਨਾ ਸਾਫ਼ ਸੁਥਰੀ ਰੱਖਦਾ ਜੀ। ਮੈਂ ਮਤਲਬ ਉਹ ਨਹੀਂ ਕਰਦਾ ਹੈਗਾ ਵੀ ਮੈਂ ਮਿਸਤਰੀ ਹਾਂ, ਮੈਂ ਨਹੀਂ ਕਹਿੰਦਾ, ਮੈਂ ਆਪਣੀ ਜਗ੍ਹਾ ਆਪ ਝਾੜੂ ਮਾਰ ਕੇ ਆਪ ਸਾਫ਼ ਕਰਕੇ ਰੋਟੀ ਖਾਣ ਨੂੰ ਇਕੱਠੇ ਹੋ ਜਾਂਦੇ ਆ ਜੀ ਮੇਰੇ ਕੋਲ। ਫਿਰ ਕਹਿਣਗੇ ਵੀ ਅੰਕਲ ਅੱਜ ਫਿਰ ਕਿਹੜਾ ਗਾਣਾ ਸੁਣਨਾ, ਉਹ ਦੁਪਹਿਰੇ ਫਾਈਨਲ ਹੋ ਜਾਏਗਾ ਵੀ ਅੱਜ ਮੈਂ ਇਹ ਸੁਣਾਵਾਂ। ਉਹਦੇ ਬੋਲ ਫਿਰ ਉਹ ਕਹਿ ਦਿੰਦੇ ਆ ਵੀ ਕੱਲ੍ਹ ਨੂੰ ਸੁਣਾਇਓ ਫਿਰ, ਉਹ ਸੁਣਾ ਦਿੰਦਾ ਮੈਂ ਉਹਨਾਂ ਨੂੰ ਵੀ ਮੈਂ ਰਾਤ ਮੈਂ ਇਹ ਗਿਆ। ਮੈਂ ਮੇਰੇ ਕੋਲ ਇੰਨੇ ਰਿਕਾਰਡ ਆ ਜੀ, ਜੇ ਮੈਂ ਇੱਕ ਗਾਣਾ ਇੱਕ ਰਿਕਾਰਡ ਵੀ ਰੋਜ਼ ਸੁਣਾ ਨਾ, ਸਾਲਾਂ ਬਾਅਦ ਨੰਬਰ ਆਉਂਦਾ ਜੀ, ਸਾਲਾਂ ਬਾਅਦ। ਹੁਣ ਜੇ ਮੈਂ ਅੱਜ ਇੱਕ ਸੁਣ ਲਿਆ, ਹੁਣ ਦੂਸਰੇ ਦਿਨ ਉਹ ਥੋੜ੍ਹੀ ਸੁਣਾਂਗਾ, ਫਿਰ ਉਹ ਹੋਰ ਸੁਣਾਂਗਾ, ਹੋਰ ਸੁਣਾਂਗਾ, ਸਾਲ ਬਾਅਦ ਕਿਤੇ ਕਈ ਬੜੀ ਦੇਰ ਬਾਅਦ ਆਏਗਾ ਨੰਬਰ ਇੱਕ ਗਾਣੇ ਦਾ। ਹਾਂ, ਛੇਤੀ ਛੇਤੀ ਨੰਬਰ ਨਹੀਂ ਆਉਂਦਾ ਹੈਗਾ। ਹਾਂ।
ਸੋ ਸਾਡੇ ਨਾਲ ਬਾਪੂ ਜੀ ਮੌਜੂਦ ਸਨ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਇੰਨੇ ਕੁ ਪੁਰਾਣੇ ਜਿਹੜੇ ਨੇ ਉਹਨਾਂ ਕੋਲ ਟੇਪ ਰਿਕਾਰਡ, ਮੋਬਾਇਲ ਹੋਣ, ਇੱਕ ਮੋਬਾਇਲ ਤੁਸੀਂ ਦੇਖ ਸਕਦੇ ਹੋ ਕਿ ਅਕਸਰ ਟੀ ਵੀ ਦੇ ਵਿੱਚ ਦੇਖਦੇ ਹੁੰਦੇ ਸੀਗੇ ਜਦੋਂ ਫਿਲਮ ਆਉਂਦੀ ਹੁੰਦੀ ਸੀ, ਤਾਂ ਉਸ ਦੌਰਾਨ ਜਿਹੜਾ ਇਹ ਮੋਬਾਇਲ ਕਾਫੀ ਜਿਹੜਾ ਦੇਖਣ ਨੂੰ ਮਿਲਦਾ ਸੀ ਅਤੇ ਇੱਕ ਮੋਬਾਇਲ ਇਸ ਸਾਈਡ ਪਿਆ ਹੈ। ਕਾਫੀ ਸਮਾਨ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਅਕਸਰ ਹੀ ਟੀ ਵੀ ਦੇ ਵਿੱਚ ਦੇਖਿਆ ਗਿਆ, ਪਰ ਅੱਜ ਜਿਹੜਾ ਅਸੀਂ ਖੁਦ ਇੱਥੇ ਆ ਕੇ ਜਦੋਂ ਬਾਪੂ ਦੇ ਕੋਲ ਆਏ ਤਾਂ ਉਸ ਸਮੇਂ ਜੋ black and white T V ਸੀ ਉਹ ਵੀ ਇੱਥੇ ਚੱਲਦੇ ਹੋਏ ਦੇਖੇ, ਰੇਡੀਓ ਹੋਣ, ਟੇਪ ਰਿਕਾਰਡਸ ਹੋਣ ਜਾਂ ਫਿਰ ਹੋਰ ਕਾਫੀ ਚੀਜ਼ਾਂ ਜਿਹੜੀਆਂ ਹਲੇ ਵੀ ਸੰਭਾਲ ਕੇ, ਕਿਉਂਕਿ ਕਲਾ ਨੂੰ ਜਿਹੜੇ ਪਿਆਰ ਕਰਦੇ ਨੇ, ਸੰਗੀਤ ਨੂੰ ਪਿਆਰ ਕਰਦੇ ਨੇ, ਉਹ ਹਮੇਸ਼ਾ ਜਿਹੜੀ ਹੈ ਅਜਿਹੀ ਅਨਮੋਲ ਚੀਜ਼ਾਂ ਜਿਹੜੀਆਂ ਨੇ ਆਪਣੇ ਪਾਸ ਸੰਭਾਲ ਕੇ ਰੱਖਦੇ ਨੇ। ਅਤੇ ਅਸੀਂ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਜਿਹੜੀ ਜਿਹੜੀ ਉਹਨਾਂ ਕੋਲ ਚੀਜ਼ ਜਿਹੜੀ ਹੈ ਸਾਂਭ ਕੇ ਰੱਖੀ ਹੋਈ ਹੈ, ਟੇਪ ਰਿਕਾਰਡਸ ਹੋਣ ਜਾਂ ਫਿਰ ਵੀ ਸੀ ਆਰ ਹੋਣ, ਇੱਕ ਟੀ ਵੀ ਜਿਹੜਾ ਤੁਹਾਨੂੰ ਦਿਖਾ ਦਈਏ ਕਿ ਇਹ ਇਹ ਟੀ ਵੀ ਪਿਆ ਹੈ, ਕਾਫੀ ਪੁਰਾਣਾ ਜਿਹੜਾ ਟੀ ਵੀ ਹੈ। ਅਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਲੈਕ ਐਂਡ ਵਾਈਟ ਜਿਹੜੇ ਪੁਰਾਣੇ ਟੀ ਵੀ ਹੁੰਦੇ ਸਨ, ਸੰਗੀਤ ਨੂੰ ਪਿਆਰ ਕਰਦੇ ਸਨ, ਉਹਨਾਂ ਨੂੰ ਜਿਹੜੀ ਹੈ ਹਰੇਕ ਚੀਜ਼ ਦੀ ਜਿਹੜੀ ਨੌਲੇਜ ਹੁੰਦੀ ਹੈ। ਇਹ ਮੋਬਾਇਲ ਦੀ ਮੈਂ ਤੁਹਾਡੇ ਸਾਹਮਣੇ ਜਿਹੜਾ ਜ਼ਿਕਰ ਕਰ ਰਿਹਾ ਸੀਗਾ ਕਿ ਇਹ ਮੋਬਾਇਲ ਜਿਹੜਾ ਹੈਗਾ, ਇਹ ਮੋਬਾਇਲ ਅਕਸਰ ਹੀ ਦੇਖਣ ਨੂੰ ਮਿਲਦਾ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਮੋਬਾਇਲ ਜਿਹੜੀਆਂ ਇਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਮੋਬਾਇਲ ਹੁੰਦਾ ਸੀਗਾ ਜਿਹੜਾ ਅਕਸਰ ਹੀ ਟੀ ਵੀ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ। ਟੇਪ ਰਿਕਾਰਡ ਹੋਣ ਚਾਹੇ ਜਿਹੜੀ ਆਪਾਂ ਸੁਣਦੇ ਹੁੰਦੇ ਸੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਨਮੋਲ ਚੀਜ਼ਾਂ ਕਹਿ ਸਕਦੇ ਹਾਂ ਕਿ ਉਹ ਜਿਹੜੀ ਅੱਜ ਵੀ ਬਾਪੂ ਜੀ ਨੇ ਜਿਹੜੀਆਂ ਕਾਫੀ ਸਦੀਆਂ ਜਿਹੜੀਆਂ ਜਾਂ ਫਿਰ ਕਾਫੀ ਸਾਲਾਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਅੱਜ ਵੀ ਆਪਣੇ ਕੋਲ ਸੰਭਾਲ ਕੇ ਰੱਖੀਆਂ ਹੋਈਆਂ ਨੇ। ਪਰਿਵਾਰ ਦਾ ਪੂਰਾ ਸਾਥ ਹੈ ਉਹਨਾਂ ਦਾ, ਕਿਉਂਕਿ ਇੱਕ ਪੂਰੇ ਕਮਰੇ ਨੂੰ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤੁਹਾਨੂੰ ਦਿਖਾਉਣਗੇ ਕਿ ਜਿਹੜਾ ਹੈ ਇਹ ਇੱਥੋਂ ਸ਼ੁਰੂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਜਿਹੜੇ ਨੇ ਜੋ ਜੇਕਰ ਰੇਡੀਓ ਦੀ ਗੱਲ ਕਰੀਏ ਤਾਂ ਜਿਹੜੇ ਆ ਟੇਪ ਰਿਕਾਰਡਸ ਦੀ ਹੋਏ, ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਇਸ ਸਮੇਂ ਜਿਹੜੀਆਂ ਉਹਨਾਂ ਦੇ ਵੱਲੋਂ ਆਪਣੇ ਕਮਰੇ ਦੇ ਵਿੱਚ ਸੰਭਾਲ ਕੇ ਰੱਖੀਆਂ ਗਈਆਂ ਨੇ। ਅਤੇ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਉਹ ਜਿਹੜੇ ਹੈ ਸੰਗੀਤ ਨੂੰ ਪਿਆਰ ਕਰਦੇ ਨੇ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਪਿਆਰ ਕਰਦੇ ਨੇ। ਇਹ ਰੇਡੀਓ ਦੇਖ ਸਕਦੇ ਹੋ ਕਿ ਇਹ ਬਾਹਰ ਦੀ ਕਿਸੇ ਕੰਪਨੀ ਦਾ ਜਿਹੜਾ ਰੇਡੀਓ ਹੈ, ਜਿਹੜਾ ਅੱਜ ਵੀ ਉਹਨਾਂ ਦੇ ਵੱਲੋਂ ਸਾਂਭ ਕੇ ਰੱਖਿਆ। ਬਾਪੂ ਜੀ, ਕਿਹੜੀ ਕਿਹੜੀ ਕੰਟਰੀ ਦਾ ਜਿਹੜਾ ਇਹ ਰੇਡੀਓ?
ਜਾਪਾਨ ਹੈ ਜੀ, ਹਾਈ ਟੈਚ ਕੰਪਨੀ ਹੈ ਜੀ, ਹਾਈ ਟੈਚ ਹਾਈ ਟੈਚ ਜਾਪਾਨ।
ਜਾਪਾਨ ਤੱਕ ਦਾ ਜਿਹੜਾ ਜੋ ਉਹਨਾਂ ਦੇ ਵੱਲੋਂ ਰੇਡੀਓ ਕਹਿ ਸਕਦੇ ਹਾਂ ਜਾਂ ਫਿਰ ਟੇਪ ਰਿਕਾਰਡਸ ਵੀ ਕਹਿ ਸਕਦੇ ਹਾਂ ਕਿ ਉਹ ਹਾਲੇ ਵੀ ਜਿਹੜਾ ਉਹਨਾਂ ਦੇ ਵੱਲੋਂ ਇੱਥੇ ਸੰਭਾਲ ਕੇ ਰੱਖਿਆ ਹੋਇਆ। ਅਤੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਪੁਰਾਣੇ ਸਮਿਆਂ ਦੇ ਵਿੱਚ ਜਿਸ ਤਰ੍ਹਾਂ ਅਕਸਰ ਸੁਣਦੇ ਸੀਗੇ, ਇਹਨਾਂ ਦੇ ਉੱਪਰ ਜਿਹੜੇ ਆ ਸੰਗੀਤ ਜਿਹੜਾ ਚੱਲਦਾ ਸੀਗਾ, ਉਹ ਸੰਗੀਤ ਵੀ ਅੱਜ ਤੁਹਾਨੂੰ ਸੁਣਾਵਾਂਗੇ, ਜੋ ਪੁਰਾਤਨ ਸਮਿਆਂ ਦੇ ਵਿੱਚ ਜਾਂ ਫਿਰ ਕਾਫੀ ਸਾਲ ਪੁਰਾਣਾ ਪੁਰਾਣਾ ਜਿਹੜਾ ਹੈ ਸੰਗੀਤ ਅੱਜ ਵੀ ਬਾਪੂ ਜੀ ਦੇ ਕੋਲ ਸੰਭਾਲ ਕੇ ਰੱਖਿਆ ਹੋਇਆ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਧੀਮਾਨ, ABP Sanjha, ਪਿੰਡ ਕੁੱਤਾਖੇੜੀ, ਹਲਕਾ ਘਨੌਰ।